ਜੇ ਦੀਵਾਲੀ ਤੋਂ ਪਹਿਲਾਂ ਕੋਈ ਗੱਭਰੂ ਪੁੱਤ ਕਿਸੇ ਦਾ ਵੀ ਤੁਰ ਜੇ ਦੁਨੀਆ ਤੋਂ, ਦੀਵਾਲੀ ਨਹੀਂ ਮਨਾਉਂਦਾ ਸਾਰਾ ਪਿੰਡ, ਚੁੱਲ੍ਹਿਆਂ 'ਚ ਅੱਗ ਨਹੀਂ ਬਲਦੀ। ਸੋ ਬਹੁਤ ਮਾੜੀ ਗੱਲ ਹੋਈ ਹੈ, ਪਰ ਮੁੱਖ ਮੰਤਰੀ ਹਾਂ ਮੈਂ ਤੁਹਾਡਾ, ਮੇਰਾ ਫਰਜ਼ ਬਣਦਾ ਇਹਨਾਂ ਸਾਰੇ ਪਰਿਵਾਰਾਂ ਨੂੰ ਮੈਂ ਸੰਭਾਲੂੰਗਾ, ਇਹਨਾਂ ਦੇ ਬੱਚਿਆਂ ਨੂੰ ਪੜ੍ਹਾਊਂਗਾ, ਨੌਕਰੀਆਂ ਵੀ ਦੇਊਂਗਾ। ਔਰ ਜੇ ਹੁਣ ਨੌਕਰੀ ਚਾਹੁੰਦੇ ਨੇ ਹੁਣ ਦੇ ਦਾਂਗੇ, ਜੇ ਪੜ੍ਹ ਕੇ ਚਾਹੁੰਦੇ ਨੇ ਪੜ੍ਹ ਕੇ ਦੇ ਦਾਂਗੇ। ਨਾਲ ਜਿਹੜੇ ਬੰਦਿਆਂ ਨੇ ਕੰਮ ਕੀਤਾ, ਆ ਪੁਲਿਸ ਖੜੀ ਹੈ, ਮੈਂ ਆਰਡਰ ਕਰਤਾ ਡੀਜੀਪੀ ਨੂੰ, ਜਿਹੜੇ ਬੰਦੇ ਦਸ ਤਾਂ ਫੜ ਲਏ, ਦਸ ਤਾਂ ਫੜ ਲਏ,
ਹਾਂਜੀ ਸਰ।
ਦਸ ਫੜ ਲਏ, ਦਸ ਫੜ ਲਏ, ਕਤਲ ਦਾ ਪਰਚਾ ਪਾਇਆ ਉਹਨਾਂ ਤੇ, ਕਤਲ ਦਾ ਤਿੰਨ ਸੌ ਦੋ ਲਾਈ ਆ ਉਹਨਾਂ ਤੇ, ਕਿਉਂਕਿ ਕਿਸੇ ਨੂੰ ਜ਼ਹਿਰ ਦੇ ਕੇ ਮਾਰਨਾ ਹੈ, ਇਹ ਹੱਤਿਆ ਹੈ, ਇਹ ਮੌਤ ਨਹੀਂ ਹੱਤਿਆ ਹੈ।
ਹਾਂਜੀ।
ਇਹ ਗੱਲ ਮੈਂ ਹੀ ਬੋਲੀ ਸੀ ਜਦੋਂ ਗੁਰਦਾਸਪੁਰ ਕੋਲੇ ਡੇਢ ਸੌ ਬੰਦਾ ਮਰ ਗਿਆ ਸੀ, ਤਰਨ ਤਾਰਨ ਕੋਲੇ, ਕਿ ਪਰਚਾ ਪਾਉਣਾ ਚਾਹੀਦਾ ਤਿੰਨ ਸੌ ਦੋ ਦਾ। ਤਿੰਨ ਸੌ ਦੋ ਦਾ ਪਰਚਾ ਪਾਇਆ ਦਸਾਂ ਤੇ, ਤੇ ਨਾਲੇ ਅਸੀਂ ਹੋਰ ਦੇਖ ਰਹੇ ਇਕੱਲੇ ਜ਼ਿਲ੍ਹੇ 'ਚ ਨਹੀਂ ਕਰਨੇ, ਬਾਕੀ ਵੀ ਕਰਦੇ ਹੋਣੇ ਕੰਮ, ਗੈਂਗ ਜਾਊਗਾ ਪੂਰਾ। ਤੇ ਸੰਗਰੂਰ ਜ਼ਿਲ੍ਹੇ ਵਾਲੇ ਫੜੇ ਗਏ, ਕੀ ਪਤਾ ਫਿਰ ਵੀ ਕਰਦੇ ਹੋਣੇ, ਕੀ ਪਤਾ ਵੀ ਕਰਦੇ ਹੋਣੇ, ਕੀ ਪਤਾ ਤਰਨ ਤਾਰਨ ਕੰਨੀ ਵੀ ਇਹਨਾਂ ਦਾ ਗਰੁੱਪ ਹੋਵੇ। ਸਾਰੇ ਬੰਦੇ ਫੜਾਂਗੇ, ਤਿੰਨ ਸੌ ਦੋ ਦਾ ਪਰਚਾ ਹੋਊਗਾ, ਤਿੰਨ ਸੌ ਦੋ ਫਾਂਸੀ ਹੋਊਗੀ ਉਹਨਾਂ ਜਿਨ੍ਹਾਂ ਨੇ ਇਹਨਾਂ ਘਰਾਂ ਦੇ ਸੱਤਰ ਵਿਛਾਏ ਨੇ। ਮੈਂ ਤੁਹਾਡੇ ਨਾਲ ਹਾਂ, ਹਰ ਵਕਤ ਤੁਹਾਡੇ ਨਾਲ ਹਾਂ। ਮੈਂ ਦਿੱਲੀ ਸੀ, ਮੈਂ ਦਿੱਲੀ ਤੋਂ ਸਿੱਧਾ ਅੱਜ ਸਵੇਰੇ ਪੰਜ ਵਜੇ ਚੱਲਿਆ, ਸਿੱਧਾ ਤੁਹਾਡੇ ਪਿੰਡ ਆਇਆ, ਖਨੌਰੀ ਵਿੱਚ ਦੀ, ਪਾਤੜਾਂ, ਨਰਵਾਣਾ, ਜੀਂਦ ਵਿੱਚ ਦੀ, ਕਿਉਂਕਿ ਮੇਰਾ ਫਰਜ਼ ਬਣਦਾ ਹੈ। ਉਹ ਮਾਵਾਂ ਬੈਠੀਆਂ ਨੇ, ਮਾਵਾਂ ਭੈਣਾਂ ਨੂੰ ਪਤਾ ਹੁੰਦਾ ਨਾ ਚੁੱਲ੍ਹਾ ਕਿਵੇਂ ਚੱਲਦਾ ਹੈ। ਮੇਰਾ ਫਰਜ਼ ਹੈ, ਮੈਂ ਕਿਸੇ ਘਰ ਦਾ ਚੁੱਲ੍ਹਾ ਨਹੀਂ ਬੁਝਣ ਦੇਊਂਗਾ ਜਿੰਨਾ ਚਿਰ ਤੁਸੀਂ ਮੈਨੂੰ ਮੁੱਖ ਮੰਤਰੀ ਰੱਖੋਗੇ। ਹਾਂ, ਜੇ ਮੇਰੇ ਕੰਮ ਨਾ, ਨਾ ਚੰਗੇ ਲੱਗੇ ਮੈਨੂੰ ਲਾਹ ਦਿਓ, ਇਹ 'ਚ ਕਿਹੜੀ ਗੱਲ ਹੈ, ਮੈਂ ਕਿਹੜਾ ਕੋਈ ਕੁੰਭ ਵਾਲਾ ਮੇਲਾ ਵੀ ਬਾਰਾਂ ਸਾਲ ਰਹਿਣਾ, ਲਾਹ ਦਿਓ ਜੇ ਨਾ ਚੰਗਾ ਲੱਗਿਆ।
ਸਹੀ ਗੱਲ ਸਹੀ ਗੱਲ ਹੈ।
ਪਰ ਬਿਜਲੀ ਦੇ ਬਿੱਲ ਤੋਂ ਲੈ ਕੇ ਜੋ ਮੈਂ ਹੁਣ ਅੱਜ ਕੋਈ ਰਾਜਨੀਤਿਕ ਗੱਲ ਨਹੀਂ ਕਰਨੀ, ਮੈਂ ਚਾਹੁੰਦਾ ਯਾਰ ਮੇਰੇ ਪੰਜਾਬ ਦੇ ਲੋਕ ਘੁੱਗ ਵਸਣ, ਉਹਨਾਂ ਦਾ ਜੀਵਨ ਸਤਰ ਉੱਚਾ ਚੱਕਿਆ ਜਾਵੇ, ਆਮ ਘਰਾਂ ਦੇ ਬੱਚੇ ਬੱਚਿਆਂ ਨੂੰ ਨੌਕਰੀਆਂ ਮਿਲਣ, ਪੜ੍ਹ ਕੇ ਜੋ ਨੰਬਰ ਲੈਂਦੇ ਨੇ ਉਹਦੇ ਹਿਸਾਬ ਨਾਲ ਨੌਕਰੀਆਂ ਮਿਲਣ, ਕੋਈ ਸਿਫਾਰਿਸ਼ ਨਾ ਚੱਲੇ, ਕੋਈ ਕਿਸੇ ਦਾ ਸੱਤ ਸੌ ਨੰਬਰ ਦਾ ਪੇਪਰ ਸੀ, ਛੇ ਸੌ ਅੱਸੀ ਨੰਬਰ ਆ ਗਏ। ਇਸ ਕਰਕੇ ਨੌਕਰੀ ਨਹੀਂ ਮਿਲੀ ਕਿਉਂਕਿ ਪਿਓ ਕੋਲੇ ਪੈਸੇ ਨਹੀਂ ਸੀ ਜਾਂ ਪਿਓ ਐਮਐਲਏ ਨੂੰ ਨਹੀਂ ਜਾਣਦਾ ਸੀ। ਇਹ ਕੰਮ ਨਹੀਂ ਹੁੰਦਾ। ਤੁਹਾਡੇ ਪਿੰਡ ਵੀ ਨੌਕਰੀਆਂ ਮਿਲੀਆਂ ਹੋਣਗੀਆਂ ਇੱਕ ਦੋ?
ਹਾਂਜੀ ਹਾਂਜੀ ਮਿਲੀਆਂ ਨੇ ਜੀ।
ਹੈਂ? ਪੈਸਾ ਲੱਗਿਆ?
ਨਹੀਂ।
ਕਿਸੇ ਸਿਫਾਰਿਸ਼ ਲੱਗੀ ਹੈ?
ਨਹੀਂ ਜੀ।
ਸੋ ਤੁਹਾਡੇ ਕਰਕੇ ਖੜੇ ਹਾਂ। ਮੈਂ ਕਿਹਾ ਸੀ ਕਿ ਬਾਹਰਲੇ ਮੁਲਕਾਂ 'ਚ ਵਾਪਸ ਆਉਣ ਲੱਗਣਗੇ ਮੁੰਡੇ, ਕੈਨੇਡਾ, ਅਮਰੀਕਾ ਛੱਡ ਕੇ ਵਾਪਸ ਆਉਣ ਲੱਗੇ। ਮੈਨੂੰ ਰੋਜ਼ ਵਾ- ਚਾਰ ਪੰਜ ਫੋਨ ਆਉਂਦੇ ਨੇ, ਬਾਈ ਵਾਪਸ ਆ ਰਹੇ ਹਾਂ।